ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਮਨ ਲੁਧਿਆਣਵੀ। ਅੱਜ ਆਪਾਂ ਸ਼ਿਲੋਂਗ ਤੋਂ ਤਕਰੀਬਨ 50-55 ਕਿਲੋਮੀਟਰ ਦੂਰੀ ਤੇ ਚਿਰਾਪੂੰਜੀ ਆਏ ਹਾਂ ਤੇ ਇੱਥੇ ਆਪਾਂ ਲਈ ਹੈ ਹੋਮ ਸਟੇ। ਅਰਵਾ ਨਾਮ ਦੀ ਜਗ੍ਹਾ ਆ, ਅਰਵਾ ਹੋਮ ਸਟੇ। ਤੇ ਇੱਥੇ ਨੇੜੇ ਹੀ ਅਰਵਾ ਦੀ ਕੇਵਜ਼ ਨੇ। ਅੱਜ ਆਪਾਂ ਤੁਹਾਨੂੰ ਉੱਥੇ ਲੈ ਕੇ ਚੱਲਦੇ ਹਾਂ। ਜਦੋਂ ਆਪਾਂ ਸ਼ਿਲੋਂਗ ਤੋਂ ਚਿਰਾਪੂੰਜੀ ਵੱਲ ਨੂੰ ਆਉਂਦੇ ਹਾਂ, ਚਿਰਾਪੂੰਜੀ ਪਹੁੰਚਣ ਤੋਂ ਪਹਿਲਾਂ ਹੀ ਆਹ ਤੁਹਾਨੂੰ ਇੱਕ ਗੇਟ ਦਿਖੇਗਾ। ਇੱਥੇ ਐਂਟਰੀ ਕਰਵਾਉਣੀ ਪੈਂਦੀ ਹੈ, ਗੱਡੀਆਂ ਬਾਈਕ ਵਾਲਿਆਂ ਨੂੰ ਐਂਟਰੀ ਕਰਵਾਉਣੀ ਪੈਂਦੀ ਹੈ ਇੱਥੇ। ਤੇ ਆਹ ਰੋਡ ਜਾਂਦੀ ਹੈ ਅਰਵਾ ਕੇਵਜ਼ ਨੂੰ। ਉਹ ਸਾਰਾ ਚਿਰਾਪੂੰਜੀ ਦਿਖ ਰਿਹਾ ਹੋਣਾ ਤੁਹਾਨੂੰ, ਇੱਥੋਂ ਅੱਗੇ ਚਿਰਾਪੂੰਜੀ ਸ਼ੁਰੂ ਹੋ ਜਾਂਦਾ ਜੀ। ਆਹ ਆਪਣਾ ਹੈਗਾ ਹੋਮ ਸਟੇ, ਅੱਜ ਮੈਂ ਲਿਆ ਇੱਥੇ। ਅੱਜ ਆਪਾਂ ਇੱਥੇ ਰਹਿਣਾ ਵਾ। ਵਿਊ ਚੈੱਕ ਕਰੋ ਤੁਸੀਂ। ਤੇ ਮੈਂ ਇਹਨਾਂ ਨੂੰ ਲੱਭ ਰਿਹਾ ਵਾਂ। ਇੱਥੇ ਹੋਮ ਸਟੇ ਲਈ ਨਾ ਕੋਈ ਹੋਰ ਬੰਦਾ ਹੈ ਹੀ ਨਹੀਂ, ਇਕੱਲਾ ਮੈਂ ਹੀ ਹਾਂ। ਉੱਦਾਂ ਰੂਮ ਤਾਂ ਕਾਫੀ ਬਣੇ ਹੋਏ ਨੇ, ਤੇ ਜਿਨ੍ਹਾਂ ਦਾ ਹੈਗਾ ਇਹ ਹੋਮ ਸਟੇ ਉਹ ਮੈਨੂੰ ਪਹਿਲਾਂ ਮਿਲੇ ਸੀਗੇ, ਬਾਅਦ ਵਿੱਚ ਮਿਲੇ ਨਹੀਂ ਹੈਗੇ। ਆ ਦੇਖੋ ਰੂਮ ਸਾਰੇ, ਆਹ ਇੱਕ ਆਹ ਰੂਮ ਆ, ਉਹ ਵੀ ਰੂਮ, ਤੇ ਆਹ ਵੀ ਰੂਮ ਆ, ਆਹ ਵੀ ਰੂਮ ਆ। ਆਹ ਰੂਮ ਹੈਗਾ ਆਪਣਾ, ਇਹ ਤੁਹਾਨੂੰ ਬਾਅਦ 'ਚ ਦਿਖਾਉਂਦਾ ਮੈਂ। ਇੱਕ ਆਹ ਰੂਮ ਆ ਆਪਣਾ, ਹੈਗਾ ਰੂਮ ਨੰਬਰ 4। ਆਹ ਬਾਲਕੋਨੀ ਦਾ ਵਿਊ ਚੈੱਕ ਕਰੋ। ਇੱਥੋਂ ਕੱਲ੍ਹ ਸਨਰਾਈਜ਼ ਹੋਣਾ ਵਾ ਇੱਧਰੋਂ ਹੀ। ਇੱਧਰ ਈਸਟ ਆ, ਇੱਧਰਲੇ ਪਾਸੇ। ਆਹ ਦੇਖੋ, ਤੁਹਾਨੂੰ ਦਿਖਾਉਣਾ ਮੈਂ। ਉਹ ਦੇਖੋ, ਈਸਟ ਇੱਧਰ ਆ, ਦੇਖੋ ਇੱਧਰੋਂ ਸਨਰਾਈਜ਼ ਹੋਣਾ ਕੱਲ੍ਹ। ਜੇ ਮੈਂ ਉੱਠ ਗਿਆ ਜਲਦੀ ਫਿਰ ਮੈਂ ਤੁਹਾਨੂੰ ਦਿਖਾਊਂਗਾ। ਇੱਥੇ ਬੱਦਲ ਜੇ ਬਣ ਜਾਂਦੇ ਨੇ ਪਰ ਮੀਂਹ ਨਹੀਂ ਪੈਂਦਾ, ਕਿਉਂਕਿ ਕਹਿੰਦੇ ਵੀ ਜੂਨ ਜੁਲਾਈ ਤੋਂ ਬਾਅਦ ਮੀਂਹ ਪਊਗਾ, ਪਰ ਹਜੇ ਕੋਈ ਮੀਂਹ ਪੈ ਨਹੀਂ ਰਿਹਾ। ਵੈਸੇ ਕਦੇ ਬੱਦਲ ਬਣ ਜਾਂਦੇ ਨੇ, ਉੱਡ ਜਾਂਦੇ ਨੇ, ਬਣ ਜਾਂਦੇ ਨੇ, ਉੱਡ ਜਾਂਦੇ ਨੇ, ਇਦਾਂ ਹੀ ਚੱਲੀ ਜਾ ਰਿਹਾ ਵਾ। ਹੁਣ ਦੇਖੋ ਸੂਰਜ ਫੇਰ ਗਾਇਬ ਹੋ ਗਿਆ, ਬੱਦਲਾਂ ਦੇ ਵਿੱਚ ਲੁੱਕ ਗਿਆ। ਇੱਧਰੋਂ ਦੀ ਰਸਤਾ ਜਾਂਦਾ ਜੀ ਅਰਵਾ ਕੇਵਜ਼ ਨੂੰ, ਤੇ ਆਪਾਂ ਦੇਖਦੇ ਹਾਂ, ਲਿਫਟ ਲੈ ਕੇ ਜਾਵਾਂਗੇ ਅੰਦਰ। ਇੱਥੇ ਐਂਟਰੀ ਕਰਵਾਉਣੀ ਪੈਂਦੀ ਹੈ ਜੇ ਤੁਸੀਂ ਬਾਈਕ ਜਾਂ ਗੱਡੀ ਤੇ ਆਏ ਹੋ, ਤੇ ਫਿਰ ਤੁਹਾਨੂੰ ਐਂਟਰੀ ਕਰਵਾਉਣੀ ਪਏਗੀ। ਨਹੀਂ ਪੈਦਲ ਤੁਸੀਂ ਇਦਾਂ ਹੀ ਜਾ ਸਕਦੇ ਹੋ।
ਬਾਈ ਜੀ, 5 ਮਿੰਟ ਹੋ ਗਏ ਨੇ ਮੈਨੂੰ ਤੁਰਦਿਆਂ, ਹਜੇ ਤੱਕ ਕੋਈ ਦਿਖਿਆ ਨਹੀਂ ਪਿੱਛੋਂ ਆਉਂਦਾ ਹੋਇਆ। ਹਜੇ ਪੈਦਲ ਹੀ ਜਾ ਰਹੇ ਹਾਂ ਆਪਾਂ। ਉਹ ਏਡੀ ਦੂਰ ਆ ਗਏ ਆਪਾਂ, ਕੋਈ ਆ ਹੀ ਨਹੀਂ ਰਿਹਾ ਇੱਧਰ ਨੂੰ। ਮੈਨੂੰ ਲੱਗਦਾ ਇਕੱਲਾ ਹੀ ਜਾਣ ਵਾਲਾ ਮੈਂ ਉੱਧਰ ਕੇਵਸ ਵੱਲ ਨੂੰ। ਬਾਕੀ ਉੱਥੇ ਜਾ ਕੇ ਪਤਾ ਲੱਗੂਗਾ, ਹੋਰ ਵੀ ਆਏ ਹੋਣੇ ਆ ਟੂਰਿਸਟ। ਵੈਸੇ ਤਾਂ ਕਾਫੀ ਜਾਂਦੇ ਵੀ ਦੇਖੇ ਸੀ ਮੈਂ ਇੱਧਰ ਨੂੰ, ਪਰ ਹੁਣ ਪਤਾ ਨਹੀਂ ਲੰਘ ਕਿਉਂ ਨਹੀਂ ਰਿਹਾ ਇੱਧਰੋਂ ਕੋਈ। ਇਕੱਲਾ ਹੀ ਦਿਖ ਰਿਹਾ ਮੈਂ ਤਾਂ ਇੱਥੇ, ਕੋਈ ਹੋਰ ਹੈ ਹੀ ਨਹੀਂ। ਬਾਈ ਆਪਾਂ ਨੂੰ ਇੱਕ ਰਸਤੇ 'ਚ ਬੋਰਡ ਮਿਲਿਆ, ਜੇ ਕਿਸੇ ਨੂੰ ਸਮਝ ਆਉਂਦਾ ਹੋਵੇ ਤਾਂ ਦੱਸਿਓ ਲਿਖਿਆ ਕੀ ਹੈ। ਆਹ ਦੇਖੋ ਬਾਈ ਜੀ, ਇੱਕ ਆਹ ਵੀ ਵਾਟਰਫਾਲ, ਪਰ ਇਹ ਖਾਲੀ ਹੈ ਇਹ ਵੀ। ਆਹ ਦੇਖੋ ਇੱਧਰ, ਇਹ ਸਾਰੇ ਜੂਨ ਜੁਲਾਈ ਤੋਂ ਬਾਅਦ ਹੀ ਚੱਲਦੇ ਨੇ ਵਾਟਰਫਾਲ। ਆਪਾਂ ਗਲਤ ਟਾਈਮ ਤੇ ਆ ਗਏ ਹਾਂ। ਚਲੋ ਕੋਈ ਨਹੀਂ, ਅੱਗੇ ਜਾ ਕੇ ਕੇਵ ਤਾਂ ਦੇਖੀਏ। ਕਿੰਨੀ ਦੇਰ ਚੱਲਣ ਤੋਂ ਬਾਅਦ ਉਹ ਹੁਣ ਉਮੀਦ ਦਿਖ ਰਹੀ ਆ ਆਪਾਂ ਨੂੰ। ਉਹ ਕਾਫੀ ਬਾਈਕਾਂ ਖੜੀਆਂ ਅੱਗੇ, ਮੈਨੂੰ ਲੱਗਦਾ ਆ ਗਈ ਕੇਵਸ, ਅਰਵਾ ਕੇਵਸ। ਆਓ ਦੇਖੋ।
ਬਾਈ, ਉੱਪਰ ਆਪਾਂ ਬਾਅਦ 'ਚ ਚੱਲਦੇ ਹਾਂ, ਪਹਿਲਾਂ ਇੱਧਰ ਆਪਾਂ ਨੂੰ ਪਾਰਕ ਦਿਖਿਆ। ਇੱਥੇ ਬੱਚੇ ਝੂਟੇ ਵੀ ਲੈ ਰਹੇ ਨੇ। ਪਾਰਕ ਸੋਹਣਾ ਬਣਿਆ ਹੋਇਆ ਵਾ ਤੇ ਪਾਰਕ ਦੇ ਪਿੱਛੇ ਵਿਊ ਬਹੁਤ ਸੋਹਣਾ ਆ ਰਿਹਾ ਤੇ ਆਪਾਂ ਉੱਧਰ ਚੱਲਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਵਿਊ। ਆਪਾਂ ਬਾਈ ਪਾਰਕਿੰਗ ਕੋਲੇ ਪਹੁੰਚ ਗਏ ਹਾਂ ਤੇ ਇੱਥੋਂ ਅੱਗੇ ਜਾਂਦਾ ਰਸਤਾ ਅਰਵਾ ਕੇਵ ਵੱਲ ਨੂੰ ਤੇ ਆਪਾਂ ਇੱਧਰੋਂ ਚੱਲਦੇ ਹਾਂ ਅੱਗੇ। ਅੱਗੇ ਵੀ ਤੁਰ ਕੇ ਹੀ ਜਾਣਾ ਪੈਣਾ ਵਾ ਤੇ ਹਜੇ ਇੱਥੋਂ ਦੂਰ ਆ ਅਰਵਾ ਕੇਵਸ।
পাথর জমতে জমতে যেটা মাছ হয়ে যায়, সেগুলো পাথর জমতে জমতে পুরো মাছের আকৃতি হয়ে গেছে।
ਬਈ ਬਾਰਿਸ਼ਾਂ ਤਾਂ ਆ ਨਹੀਂ ਰਹੀਆਂ। ਵਾਟਰਫਾਲ ਇੱਕ ਆ ਵੀ ਸੀਗਾ, ਪਰ ਕਹਿੰਦੇ ਹੁਣ ਤੁਹਾਨੂੰ ਵਾਟਰਫਾਲ ਟੂਟੀ ਵਾਲੇ ਪਾਣੀ ਨਾਲ ਕਰਕੇ ਦੇਵਾਂਗੇ। ਇੱਥੇ ਵੀ ਟਿਕਟ ਵਾਲਾ ਸਿਸਟਮ ਹੀ ਆ। ਜੇ ਫਿਲਮ ਸ਼ੂਟ ਕਰਨੀ ਆ 10,000 ਰੁਪਈਏ, ਡਾਕੂਮੈਂਟਰੀ ਫਿਲਮ 5000, ਅਡਲਟ 50 ਰੁਪਏ, ਚਿਲਡਰਨ 10 ਰੁਪਏ। पर्ची लगेगी भाई? पर्ची है ना? 50 रुपीज़। ठीक है। ये लो भाई, thank you. फिर कितने बजे तक रहेगी? ओह ओके ओके, छुट्टे नहीं है। हाँ, एक मिनट रुको फिर। अरे रुक जाओ, मेरे पास है 10 रुपये, सिक्का है, सिक्का चलेगा? ये लो। ਬਾਈ ਕਹਿੰਦੇ ਖੁੱਲੇ ਪੈਸੇ ਹੈ ਨਹੀਂ ਸੀ ਤੇ ਪਹਿਲਾਂ ਟਿਕਟ ਦੇ ਪਿੱਛੇ ਲਿਖਣ ਲੱਗੇ ਸੀਗੇ ਵੀ ਆ ਕੇ ਲੈ ਲਿਓ ਕਹਿੰਦੇ, ਪਰ ਆਪਣੇ ਕੋਲ 10 ਦਾ ਸਿੱਕਾ ਪਿਆ ਸੀਗਾ, ਆਪਾਂ ਦੇਤਾ, ਚੱਕ ਕੇ ਫੜਾਤਾ ਇਹਨਾਂ ਨੂੰ।
ਇੱਥੋਂ ਬਾਈ ਦੋ ਰਸਤੇ ਜਾਂਦੇ ਨੇ ਹੁਣ, ਤੇ ਇੱਕ ਸੌਖਾ ਰਸਤਾ, ਇੱਕ ਹੈਗਾ ਔਖਾ। ਇੱਧਰਲਾ ਸੌਖਾ ਵਾ ਤੇ ਆਪਾਂ ਚੱਲਾਂਗੇ ਔਖੇ ਵਾਲੇ ਪਾਸੇ। ਤੇ ਉੱਪਰੋਂ ਵੀ ਬਾਈ ਦੋ ਕੁੜੀਆਂ ਆ ਰਹੀਆਂ ਨੇ ਤੇ ਉਹ ਵੀ ਔਖੇ ਰਸਤੇ ਤੋਂ ਆ ਰਹੀਆਂ ਨੇ, ਤੇ ਆਪਾਂ ਵੀ ਚੱਲਦੇ ਹਾਂ ਉੱਪਰ, ਦੇਖਦੇ ਹਾਂ ਕਿੰਨਾ ਕੁ ਔਖਾ ਰਸਤਾ।
ਬਈ ਆਪਾਂ ਇੱਧਰੋਂ ਆ ਤਾਂ ਗਏ ਹਾਂ, ਪਰ ਇੱਧਰ ਸੱਚੀ ਔਖਾ ਰਸਤਾ ਵਾ। ਅਤੇ ਜੇ ਆਪਾਂ ਉੱਧਰ ਦੀ ਜਾਂਦੇ, ਉੱਧਰ ਸੌਖਾ ਸੀ, ਕਿਉਂਕਿ ਇੱਧਰ ਨਾ ਪੌੜੀਆਂ ਬਣੀਆਂ ਹੋਈਆਂ ਨੇ ਅਤੇ ਉਹ ਪੌੜੀਆਂ ਚੜ੍ਹ ਕੇ ਜਾਣਾ ਪੈਂਦਾ ਵਾ। ਪੌੜੀਆਂ ਵਾਰ ਵਾਰ ਉਹ ਚੜ੍ਹਦੀਆਂ ਉਤਰਦੀਆਂ ਅਤੇ ਔਖਾ ਲੱਗਦਾ ਵਾ, ਅਤੇ ਕਿਉਂਕਿ ਪੌੜੀਆਂ ਵੀ ਬਿਲਕੁਲ ਸਿੱਧੀਆਂ ਨਹੀਂ ਬਣੀਆਂ ਹੋਈਆਂ, ਪੱਥਰ ਜਿਹੇ ਪਏ ਨੇ ਅਤੇ ਉਹਦੇ ਕਰਕੇ ਔਖਾ ਲੱਗਦਾ ਵਾ। ਅਤੇ ਉੱਧਰ ਬਿਲਕੁਲ ਸਿੱਧਾ ਰਸਤਾ ਬਣਿਆ ਹੋਇਆ ਸੀ। ਅਤੇ ਵੈਸੇ ਇੱਧਰੋਂ ਦਿਖ ਰਿਹਾ ਜਿਹੜਾ ਆਪਾਂ ਰਸਤਾ ਉੱਧਰ ਛੱਡ ਕੇ ਆਏ ਹਾਂ, ਬਿਲਕੁਲ ਸਹੀ ਰਸਤਾ ਜਿਹੜਾ। ਅਤੇ ਵੈਸੇ ਆਪਾਂ ਨੂੰ ਉੱਧਰੋਂ ਹੀ ਆਉਣਾ ਚਾਹੀਦਾ ਸੀ। ਅਤੇ ਹੁਣ ਇੱਧਰ ਵੀ ਵੈਸੇ ਤਾਂ ਸਿੱਧਾ ਰਸਤਾ ਹੋ ਗਿਆ ਵਾ, ਪਰ ਅੱਗੇ ਜਾ ਕੇ ਮੈਨੂੰ ਲੱਗਦਾ ਪੱਥਰ ਵਗੈਰਾ ਆਉਣਗੇ ਜਦੋਂ ਆਪਾਂ ਥੱਲੇ ਨੂੰ ਉਤਰਾਂਗੇ।
ਆ ਵੀ ਬਾਈ ਵਾਟਰਫਾਲ ਆ, ਹੁਣ ਬੰਦ ਆ, ਬੰਦ ਹੀ ਨੇ। ਮੈਨੂੰ ਸਾਰੇ ਵਾਟਰਫਾਲ ਬੰਦ ਹੀ ਮਿਲੇ ਨੇ, ਆਪਾਂ ਗਲਤ ਟਾਈਮ ਤੇ ਆਏ ਆ। ਵਾਟਰਫਾਲ ਬਾਈ। ਬਾਈ ਜਿਹਨੇ ਵੀ ਸਟੈਮਿਨਾ ਚੈੱਕ ਕਰਨਾ ਉਹ ਆਵੇ ਇੱਧਰ ਨੂੰ, ਨਹੀਂ ਤਾਂ ਦੂਜੇ ਰਸਤੇ ਤੋਂ ਹੀ ਜਾਓ ਤੁਸੀਂ, ਉਹ ਸੌਖਾ ਰਸਤਾ ਆ। ਇਹਨੇ ਤਾਂ ਬੱਸ ਕਰਾਤੀ ਯਾਰ। ਹਾਂ, ਰਸਤਾ ਹੀ ਨਹੀਂ ਪਤਾ ਲੱਗਦਾ ਕਿੱਧਰ ਨੂੰ ਰਸਤਾ ਤੇ ਕਿੱਧਰ ਨੂੰ ਨਹੀਂ। ਆਹ ਦੇਖੋ, ਪੈਰ ਵੀ ਸਲਿੱਪ ਕਰਦਾ, ਹਰਿਆਲੀ ਜਿਹੀ ਜੰਮੀ ਹੋਈ ਆ, ਪੈਰ ਬਹੁਤ ਸਲਿੱਪ ਕਰ ਰਿਹਾ ਇੱਥੇ।
ਬਾਈ ਜੀ, ਚੜ੍ਹਨਾ ਜਿੰਨਾ ਔਖਾ ਸੀ ਨਾ, ਉਤਰਨਾ ਉਹਦੇ ਤੋਂ ਵੀ ਔਖਾ। ਇੱਥੇ ਬੰਦਾ ਭੱਜਿਆ ਹੀ ਜਾਂਦਾ। ਆਹ ਦੇਖੋ, ਇੱਥੋਂ ਬੰਦਾ ਕਿੱਦਾਂ ਉਤਰੇ। ਆਹ ਦੇਖੋ ਕਿੰਨੀ ਨੀਵੀਂ ਆ, ਭੱਜ ਕੇ ਉਤਰਨਾ ਪੈਣਾ ਮੈਨੂੰ ਲੱਗਦਾ। ਆਹ ਦੇਖੋ ਬਾਈ, ਕਿੱਡਾ ਉੱਚਾ ਖੜਾ। ਆਹ ਦੇਖੋ।
ਇੱਥੋਂ ਬਈ ਇਹਨਾਂ ਨੇ ਰਸਤਾ ਬੰਦ ਕੀਤਾ ਹੋਇਆ ਵਾ, ਪਰ ਇੱਧਰੋਂ ਆਪਾਂ ਸੌਖੇ ਰਸਤੇ ਵੱਲ ਜਾ ਸਕਦੇ ਹਾਂ, ਜਿਹੜਾ ਆਪਾਂ ਪਿੱਛੇ ਛੱਡ ਕੇ ਆਏ ਸੀ। ਅਤੇ ਇਹਨਾਂ ਨੇ ਬੰਦ ਕੀਤਾ ਹੋਇਆ, ਪਰ ਆਪਾਂ ਇਹਦੇ ਥੱਲੋਂ ਲੰਘ ਕੇ ਉੱਧਰ ਨੂੰ ਨਿਕਲ ਜਾਣਾ।
ਭਾਵੇਂ ਇਹਨਾਂ ਨੇ ਬੰਦ ਕਰਿਆ ਹੋਇਆ, ਪਰ ਆਪਣੇ ਲਈ ਆਪਾਂ ਨੂੰ ਨਹੀਂ ਰੋਕ ਸਕਦੇ। ਆਪਾਂ ਇੱਥੋਂ ਨਿਕਲਾਂਗੇ। ਆਹ ਦੇਖੋ ਬਾਈ, ਆਪਾਂ ਸ਼ਾਰਟਕਟ ਤੋਂ ਵੀ ਸ਼ਾਰਟਕਟ ਲੈ ਲਿਆ।
ਇੱਧਰ ਬਾਈ ਇੱਕ ਤਾਂ ਰਸਤਾ ਸਹੀ ਬਣਿਆ ਹੋਇਆ ਅਤੇ ਇੱਧਰ ਵਿਊ ਵੀ ਬਹੁਤ ਸੋਹਣਾ ਦਿਖ ਰਿਹਾ ਇੱਧਰ ਰਾਈਟ ਸਾਈਡ 'ਤੇ। ਅਤੇ ਆਪਾਂ ਐਵੇਂ ਉੱਪਰ ਫਿਰੀ ਜਾਂਦੇ ਸੀ, ਇੱਧਰੋਂ ਵਧੀਆ ਲੱਗ ਰਿਹਾ ਵਿਊ, ਬਹੁਤ ਸੋਹਣਾ ਲੱਗ ਰਿਹਾ ਇੱਧਰੋਂ।
ਬਾਈ ਜੀ, ਫਾਈਨਲੀ ਪਹੁੰਚ ਗਏ ਆਪਾਂ ਕੇਵਸ ਦੇ ਅੰਦਰ। ਇੱਥੋਂ ਬਾਈ ਉੱਤੋਂ ਪਾਣੀ ਡਿੱਗ ਰਿਹਾ, ਸ਼ਾਇਦ ਤੁਹਾਨੂੰ ਦਿਖ ਰਿਹਾ ਹੋਊਗਾ। ਆਹ ਦੇਖੋ, ਉੱਪਰੋਂ ਜਿਹੜਾ ਵਾਟਰਫਾਲ ਵਗੈਰਾ ਦਾ ਪਾਣੀ ਹੁੰਦਾ ਨਾ, ਉਹ ਸਾਰਾ ਇੱਥੇ ਡਿੱਗ ਰਿਹਾ। ਇੱਥੇ ਹਨੇਰਾ ਕਾਫੀ ਹੈ, ਇਹਨਾਂ ਨੇ ਬੱਲਬ ਵੀ ਲਗਾਏ ਹੋਏ ਨੇ। ਤੇ ਤਾਂ ਬਈ ਪੈਰ ਤਿਲਕਣ ਦਾ ਵੀ ਡਰ। ਇੱਥੋਂ ਫੇਰ ਬਹੁਤ ਨੀਵੀਂ ਹੋ ਜਾਂਦੀ ਹੈ ਗੁਫਾ। ਦੁਬਾਰਾ ਬੋਲੋ। ਗੁਫਾ ਖਤਮ ਹੋ ਗਈ ਆ, ਆਪਾਂ ਨੂੰ ਹੁਣ ਦੁਬਾਰਾ ਵਾਪਸ ਜਾਣਾ ਪੈਣਾ ਜਿੱਥੋਂ ਆਪਾਂ ਆਏ ਸੀ, ਉੱਥੇ ਹੀ ਵਾਪਸ ਜਾਣਾ ਪੈਣਾ ਆਪਾਂ ਨੂੰ। ਮੈਨੂੰ ਤਾਂ ਲੱਗਿਆ ਸੀ ਕਿਤੇ ਬਈ ਆਪਾਂ ਇੱਧਰੋਂ ਵੜੇ ਹਾਂ ਤੇ ਉੱਧਰੋਂ ਬਾਹਰ ਨਿਕਲ ਜਾਂਗੇ, ਪਰ ਐਵੇਂ ਨਹੀਂ ਸੀਗਾ। ਉੱਥੇ ਉਹਨਾਂ ਨੇ ਦੱਸਿਆ ਹੋਇਆ ਸੀਗਾ ਵੀ ਉੱਥੇ ਖਤਮ ਹੈ ਗੁਫਾ, ਉੱਥੋਂ ਤੁਹਾਨੂੰ ਵਾਪਸ ਜਾਣਾ ਪੈਣਾ। ਆਪਾਂ ਫਿਰ ਉੱਥੋਂ ਹੀ ਨਿਕਲਣਾ ਪੈਣਾ ਆਪਾਂ ਨੂੰ।
ਬਸ ਇੱਥੇ ਹੀ ਖਤਮ ਹੋ ਜਾਂਦੀ ਆ ਅਰਵਾ ਕੇਵਸ। ਬਸ ਇੱਥੋਂ ਫਿਰ ਤੁਸੀਂ ਬਾਹਰ ਨਿਕਲ ਜਾਣਾ ਹੈ। ਬਸ ਜੀ, ਇਹੀ ਸੀਗੀਆਂ ਅਰਵਾ ਦੀ ਕੇਵਸ ਚਿਰਾਪੂੰਜੀ ਦੇ ਵਿੱਚ। ਤੇ ਬਸ ਇੱਥੇ ਹੀ ਆਪਣਾ ਅੱਜ ਦਾ ਵਲੋਗ ਖਤਮ ਹੋਇਆ ਜੀ। ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ।